ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਤੁਹਾਨੂੰ ਖਾਸ ਸ਼ਖਸ ਨਾਲ ਮਿਲਾਉਂਦੇ ਹਾਂ। ਇਹ ਨੇ ਸਬ ਇੰਸਪੈਕਟਰ ਹਰਜੀਤ ਸਿੰਘ। ਭੁੱਲੇ ਤਾਂ ਨਹੀਂ ਤੁਸੀਂ? 2020 ਦੇ ਵਿੱਚ ਕਰੋਨਾ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਹੱਥ ਕੱਟਿਆ ਜਾਂਦਾ ਹੈ ਤੇ ਪੂਰੇ ਦੇਸ਼ ਦੇ ਵਿੱਚ ਇੱਕ ਉੱਚ ਪੱਧਰ ਤੇ ਮੁਹਿੰਮ ਚੱਲਦੀ ਹੈ। ਸਰ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਦੱਸੋ ਜੀ, ਸਿਹਤ ਕਿਵੇਂ ਤੁਹਾਡੀ?
ਮੈਂ ਕਿਰਪਾ ਜੀ ਅਕਾਲ ਪੁਰਖ ਦੀ, ਬਹੁਤ ਵਧੀਆ।
2020 ਦੇ ਵਿੱਚ ਤੁਹਾਡੇ ਨਾਲ ਇੰਸੀਡੈਂਟ ਵਾਪਰਦਾ, ਪੂਰੀ ਦੁਨੀਆ ਨੂੰ ਪਤਾ ਹੈ।
ਹਾਂਜੀ।
ਦੇਸ਼ ਦੇ ਵਿੱਚ ਇੱਕ ਲਹਿਰ ਚੱਲਦੀ ਹੈ, ਮੈਂ ਹਾਂ ਹਰਜੀਤ ਸਿੰਘ, ਪਹਿਲਾਂ ਇਹੋ ਜਿਹੀ ਕਦੇ ਲਹਿਰ ਨਹੀਂ ਚੱਲੀ, ਕੀ ਕਹੋਗੇ?
ਬਸ ਮੈਂ ਤਾਂ ਇਹ ਕਹੂੰਗਾ, ਬਹੁਤ ਭਾਗਾਸ਼ਾਲੀ ਹਾਂ ਮੈਂ, ਜਿਹਨੇ ਮੇਰੇ ਲਈ ਮੇਰੇ ਮਹਿਕਮੇ ਨੇ ਜਾਂ ਮੇਰੇ ਪੰਜਾਬ ਪੁਲਿਸ ਨੇ ਲਿਖਿਆ ਤੇ ਮੈਂ ਵੀ ਹਰਜੀਤ ਸਿੰਘ ਤੇ ਬਹੁਤ ਵੱਡਾ ਮਾਣ ਸੀਗਾ।
ਹੂੰ ਜੀ।
ਮੈਂ ਨਹੀਂ ਦੇਖਿਆ ਵੀ ਐਡਾ ਮਾਣ ਕਦੇ ਕਿਸੇ ਨੂੰ ਮਿਲਿਆ ਹੋਵੇਗਾ।
ਹੂੰ
ਬਾਕੀ ਇਹ ਸਭ ਤੋਂ ਵੱਡਾ ਮਾਣ ਮੈਨੂੰ ਮਿਲਿਆ ਉਸ ਵਕਤ।
ਕੋਵਿਡ ਦੇ ਵਿੱਚ ਇਹ ਘਟਨਾ ਵਾਪਰਦੀ, ਗੱਲ ਕੀ ਹੋਈ ਸੀ?
ਗੱਲ ਤਾਂ ਕੀ ਸੀ, ਆਪਣੀ ਕੋਵਿਡ ਦੀ ਪਾਬੰਦੀਆਂ ਦੀ ਡਿਊਟੀ ਕਰ ਰਹੇ ਸੀਗੇ।
ਜੀ।
ਉਹ ਡਿਊਟੀ ਦੇ ਕਰਦੇ ਕਰਦੇ ਕੁਛ ਜੋ ਇਹ ਹਾਦਸਾ ਵਾਪਰਿਆ, ਔਨ ਡਿਊਟੀ ਤੇ ਸੀਗੇ।
ਹੂੰ ਔਰ ਡੀਜੀਪੀ ਬਿਹਾਰ ਨੇ ਵੀ ਤੁਹਾਡੇ ਨਾਲ ਹਸਪੀਟਲ ਦੇ ਵਿੱਚ ਗੱਲ ਕਰੀ, ਕੀ ਗੱਲ ਹੋਈ ਸੀ ਡੀਜੀਪੀ ਸਾਹਿਬ ਨਾਲ?
ਜੀ ਕਰੀ ਸੀਗੀ। ਉਹਨਾਂ ਆਸ਼ੀਰਵਾਦ ਦਿੱਤਾ ਸੀ ਆਪਣਾ ਵੀ ਬਹੁਤ ਵਧੀਆ ਡਿਊਟੀ ਕਰਦੇ ਕਰੋ ਜਾਂ ਜੋ ਵੀ ਆਪਣੇ ਇੱਕ ਤਰ੍ਹਾਂ ਦੇ ਵੱਡੇ ਭਾਈ ਦੀ ਤਰ੍ਹਾਂ ਸਾਨੂੰ ਹੌਸਲਾ ਅਫਜ਼ਾਈ ਕੀਤੀ ਉਹਨਾਂ ਨੇ।
ਹੂੰ ਹੂੰ ਪੰਜਾਬ ਪੁਲਿਸ ਤੇ ਸਾਨੂੰ ਮਾਣ ਹੈ। ਕਿਵੇਂ ਮਹਿਸੂਸ ਹੋਇਆ ਜਦੋਂ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚੱਲੀ, ਪਰਿਵਾਰ ਦਾ ਕਿਵੇਂ ਸਾਥ ਸੀਗਾ?
ਪਰਿਵਾਰ ਦਾ 100% ਹੀ ਸਾਥ ਸੀਗਾ ਜੀ।
ਹੂੰ
ਪਰਿਵਾਰ ਦੇ ਨੇ ਤਾਂ ਕਦੇ ਵੀ ਸਾਨੂੰ 10 ਮਿੰਟ ਲਈ ਵੀ ਪਿੱਛੇ ਨਹੀਂ ਛੱਡਿਆ, ਕਹਿਣ ਦਾ ਆਪਾਂ ਕਹਿ ਸਕਦੇ ਹਾਂ ਵੀ ਹਰ ਟਾਈਮ ਨਾਲ ਸੀਗੇ।
ਹੂੰ ਜੀ।
ਤੇ ਬਾਕੀ ਜਦੋਂ ਐਡਾ ਸਾਨੂੰ ਮੇਰੇ ਡੀਜੀਪੀ ਸਾਹਿਬ ਵੀ ਮੇਰੇ ਨਾਲ ਸੀ, ਸੀਐਮ ਸਾਹਿਬ ਉਸ ਟਾਈਮ ਦੇ ਕੈਪਟਨ ਅਮਰਿੰਦਰ ਕੈਪਟਨ ਸਾਹਿਬ ਜੀ, ਤੇ ਉਹਨਾਂ ਦਾ ਵੀ ਬਹੁਤ ਵੱਡਾ ਆਸ਼ੀਰਵਾਦ, ਉਹਨਾਂ ਵੀ ਮੇਰੇ ਨਾਲ ਗੱਲ ਕੀਤੀ ਸੀ।
ਹੂੰ ਕੈਪਟਨ ਅਮਰਿੰਦਰ ਸਿੰਘ ਸਰ। ਹੂੰ
ਤੇ ਗੱਲ ਕੈਪਟਨ ਸਾਹਿਬ ਨੇ ਗੱਲ ਉਹਨਾਂ ਹਾਲ ਚਾਲ ਹੀ ਪੁੱਛਿਆ ਸੀਗਾ ਵੀ ਹਰਜੀਤ ਸਿੰਘ ਜੀ ਤੁਸੀਂ ਬੜੇ ਬਹਾਦਰ ਹੋ, ਜਾਂ ਜੋ ਵੀ ਉਸ ਟਾਈਮ ਵੀਡੀਓ ਕਾਲ 'ਤੇ ਮੇਰੀ ਗੱਲ ਹੋਈ ਸੀ।
ਉਹਨਾਂ ਨੇ ਗੱਲ ਕੀਤੀ ਸੀ ਕੈਪਟਨ ਸਾਹਿਬ ਨੇ? ਕੀ ਗੱਲ ਹੋਈ ਸੀ ਕੈਪਟਨ ਸਾਹਿਬ ਨਾਲ? ਹੂੰ ਹੂੰ ਜੀ।
ਤੇ ਬਾਕੀ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਜਿਹੜੇ ਤੁਹਾਡੇ ਕੋਲੇ ਆਫੀਸਰ ਨੇ ਐਸਪੀ ਸਾਹਿਬ, ਵੀ ਕੋਈ ਗੱਲ ਦੀ ਜ਼ਰੂਰਤ ਹੋਵੇ ਇਹਨਾਂ ਨੂੰ ਦੱਸ ਦੇਣਾ ਤੇ ਮੇਰੇ ਕੋਲੇ ਤੁਹਾਡਾ ਮੈਸੇਜ ਪਹੁੰਚ ਜਾਊਗਾ।
ਹੂੰ ਹੂੰ
ਮੈਂ ਸਰ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਮੇਰੇ ਜਿਹੜੇ ਸਾਹਿਬ ਸੀਗੇ ਉਸ ਟਾਈਮ ਸੀਗੇ ਸਰਦਾਰ ਬਲਵਿੰਦਰ ਸਿੰਘ ਜੀ, ਕਮਾਂਡੈਂਟ ਸਾਹਿਬ ਸੀਗੇ ਉਸ ਟਾਈਮ, ਉਹ 4 ਬਟਾਲੀਅਨ, ਅੱਜ ਕੱਲ੍ਹ 82 ਬਟਾਲੀਅਨ 'ਚ ਲੱਗੇ ਹੋਏ ਨੇ।
ਜੀ। ਜੀ।
ਉਹਨਾਂ ਨੇ ਮੈਨੂੰ ਬੜੇ ਭਾਈਆਂ ਤੋਂ ਹੀ ਵੱਧ ਰੱਖਿਆ ਜੀ, ਤੇ ਮੈਨੂੰ ਕੋਈ ਵੀ ਚੀਜ਼ ਇੱਦਾਂ ਦੀ ਕਹਿਣ ਦੀ ਲੋੜ ਨਹੀਂ ਪਈ ਵੀ ਸਰ ਮੈਨੂੰ ਇਹਦੀ ਚੀਜ਼ ਦੀ ਜ਼ਰੂਰਤ ਹੈ ਜਾਂ ਚਾਹੀਦਾ।
ਹੂੰ ਹੂੰ ਜੀ।
ਉਹ ਆਪਣੇ ਆਪ ਹੀ ਆਪਣੀ ਰਿਕੁਆਇਰਡ ਦੇ ਮੁਤਾਬਕ ਮੈਨੂੰ ਪ੍ਰੋਵਾਈਡ ਕਰਦੇ ਰਹੇ।
ਹਰਜੀਤ ਸਿੰਘ ਜੀ, ਜਦੋਂ ਇਹ ਇੰਸੀਡੈਂਟ ਹੁੰਦਾ, ਤੁਹਾਨੂੰ ਉਮੀਦ ਹੈਗੀ ਸੀਗੀ ਵੀ ਐਡੇ ਪੱਧਰ ਤੇ ਤੁਹਾਡੇ ਹੱਕ ਦੇ ਵਿੱਚ ਇਹ ਮੁਹਿੰਮ ਚੱਲੂਗੀ, ਪੂਰਾ ਦੇਸ਼ ਪੰਜਾਬ ਪੁਲਿਸ ਦੇ ਔਰ ਤੁਹਾਡੇ ਇਕਜੁੱਟ ਹੋ ਗਿਆ ਸੀ?
ਤੇ ਉਸ ਟਾਈਮ ਚਲੋ ਇਹ ਤਾਂ ਹੈਗਾ ਸੀਗਾ ਵੀ ਚਲੋ ਮੈਨੂੰ ਜਿਵੇਂ ਅਸੀਂ ਔਨ ਡਿਊਟੀ ਸੀਗੇ ਵੀ ਸਾਡੇ ਅਫਸਰ ਜਾਂ ਮੇਰੇ ਭੈਣ ਭਾਈ ਜਦੋਂ ਮੇਰੇ ਸਾਥ ਦੇਣਗੇ, ਪਰ ਹਾਂ
ਹੂੰ ਪਰ ਪੂਰੇ ਦੇਸ਼ ਦੇ ਵਿੱਚ ਇਹ ਖਬਰ ਫੈਲਦੀ ਹੈ ਤੇ ਪੂਰਾ ਦੇਸ਼ ਤੁਹਾਡੀ ਸਪੋਰਟ 'ਚ ਖੜ ਜਾਂਦਾ।
ਹਾਂ ਸਪੋਰਟ 'ਚ ਖੜ੍ਹਿਆ ਸੀਗਾ ਜੀ, ਪਰ ਲੇਕਿਨ ਇਹ ਸੋਚਿਆ ਨਹੀਂ ਸੀਗਾ ਵੀ ਐਡਾ ਕੁਛ ਮੇਰੇ ਨਾਲ ਸਪੋਰਟ 'ਚ ਹੋਊਗਾ ਮੇਰਾ ਪੂਰਾ ਪਰਿਵਾਰ ਤੇ ਮੇਰਾ ਪੂਰਾ ਇੱਕ ਤਰ੍ਹਾਂ ਦਾ ਮੇਰਾ ਪੂਰਾ ਇੰਡੀਆ ਹੀ ਪਰਿਵਾਰ ਹੀ ਸੀਗਾ ਉਸ ਸਮੇਂ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸਾਰੇ ਤੁਹਾਡੇ ਵਰਗੇ ਭਰਾਵਾਂ ਦਾ ਸਾਰਿਆਂ ਦਾ ਆਸ਼ੀਰਵਾਦ ਸੀਗਾ ਤੇ ਪ੍ਰੈਸ ਨੇ ਤਾਂ ਬਹੁਤ ਹੀ ਬੜਾ ਸਾਥ ਦਿੱਤਾ ਸੀ ਉਸ ਟਾਈਮ।
ਹੂੰ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਨੇ ਇਹ ਨੇ sub ਇੰਸਪੈਕਟਰ ਹਰਜੀਤ ਸਿੰਘ।
Thank you ਬਾਈ ਜੀ,
ਅਸੀਂ ਤੁਹਾਡੀ ਸਿਹਤ ਦੀ ਕਾਮਨਾਵਾਂ ਕਰਦੇ ਹਾਂ ਤੇ ਜਲਦੀ ਤੁਸੀਂ ਹੁਣ ਹੱਥ ਕਿਵੇਂ ਚੱਲਦਾ?
thank you ਮੇਰਾ ਧੰਨਵਾਦ।
ਹੱਥ ਦੱਸੋ।
ਹੱਥ 50% ਤੋਂ ਜ਼ਿਆਦਾ ਕੰਮ ਕਰੀ ਜਾਂਦਾ ਇੰਨਾ ਕੁ ਠੀਕ ਹੈ ਜੀ, ਪਲੱਸ ਹਾਂ ਕਰੀ ਜਾਂਦਾ।
50% ਹਜੇ 50% ਚੱਲਦਾ। ਠੀਕ ਹੈ, ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਨੇ ਸਬ ਇੰਸਪੈਕਟਰ ਹਰਜੀਤ ਸਿੰਘ, ਜਿਨ੍ਹਾਂ ਕੋਵਿਡ ਦੇ ਵਿੱਚ ਇਹਨਾਂ ਦਾ ਔਨ ਡਿਊਟੀ ਹੱਥ ਕੱਟ ਗਿਆ ਸੀਗਾ ਤੇ ਹੁਣ 50% ਇਹਨਾਂ ਦਾ ਹੱਥ ਇਸ ਟਾਈਮ ਚੱਲ ਰਿਹਾ ਹੈ।
ਓਕੇ, ਸਤਿ ਸ਼੍ਰੀ ਅਕਾਲ।
ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਬਣੇ ਰਹੋ ਸਾਡੇ ਨਾਲ।
ਇਹ ਡਾਕਟਰ ਸਾਹਿਬ ਨੇ ਕਹਿਣਾ ਮੈਂ ਆ ਜਾਓ।